ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ। ਮੈਂ ਕਹਿੰਦੀ ਬਹੁਤ ਇੰਟਰਸਟਿੰਗ ਗੱਲਾਂ ਕਰਨ ਡਏ ਨੇ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਸਿਆਸਤ ਚੀਜ਼ ਹੀ ਇਦਾਂ ਦੀ ਆ, ਕੁਰਸੀ ਵੱਡਿਆਂ ਵੱਡਿਆਂ ਦੀ ਮੱਤ ਮਾਰ ਦਿੰਦੀ ਆ। ਬਚਨਾਂ ਦੇ ਉੱਤੇ ਰਹਿਣਾ ਬੜਾ ਔਖਾ ਏ। ਜਿਹੜੇ ਬੰਦੇ ਕੱਲ ਤੱਕ ਆਂਦੇ ਸੀ ਫਲਾਣੇ ਲੀਡਰ ਦੀ ਫੋਟੋ ਜਿਹੜੀ ਆ ਫਲਾਣੇ ਐਂਬੂਲੈਂਸ ਤੇ ਲੱਗੀ ਆ, ਉੱਥੇ ਲੱਗੀ ਆ, ਉੱਥੇ ਲੱਗੀ ਆ, ਜਦੋਂ ਆਪਣਾ ਦਾਅ ਲੱਗਾ ਤੇ ਫੋਟੋਆਂ ਸਾਰਿਆਂ ਹੀ ਲਾਈਆਂ ਨਾ ਮੁੜ ਕੇ। ਕੁਰਸੀ ਆ ਨਾ ਭਾਈ, ਕੁਰਸੀ ਆ। ਫਿਰ ਜਿਹੜਾ ਬੰਦਾ ਕੁਰਸੀ ਦਾ ਫਾਇਦਾ ਨਾ ਲੈ ਸਕੇ, ਫਿਰ ਕੁਰਸੀ ਚੀਜ਼ ਕੀ ਹੋਈ? ਕੁਰਸੀ ਤੇ ਨੀਵੀਂ ਆ ਮੇਜ਼ ਨਾਲੋਂ, ਪਰ ਰੁਤਬਾ ਮੇਜ਼ ਤੋਂ ਉੱਚਾ ਹੀ ਹੁੰਦਾ ਇਹਦਾ, ਉੱਚਾ ਹੁੰਦਾ। ਸ਼ੇਰੇ ਪੰਜਾਬ ਦੀ ਰੀਸ ਕਰੂ ਕਿਹੜਾ? ਉਹਨੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ ਖਲੋ ਕੇ ਆਖਿਆ, ਸੱਚੇ ਪਾਤਸ਼ਾਹ ਤੇਰੇ ਦਰ ਘਰ ਦਾ ਸੇਵਕ ਹਾਂ, ਨਿਮਾਣਾ ਕੂਕਰ ਬਣ ਕੇ ਆਇਆ ਹਾਂ, ਪਰ ਨਿਮਾਣਾ ਹੋਣ ਦੇ ਨਾਲ ਨਾਲ ਇੰਨਾ ਵਿਉਂ ਵੀ ਲੈ ਕੇ ਆਇਆ, ਸੱਚੇ ਪਾਤਸ਼ਾਹ ਹਾਰ ਦਾ ਮੂੰਹ ਨਹੀਂ ਵੇਖਣਾ ਮੈਂ। ਜਿੰਨਾ ਬੰਦਿਆਂ ਦਾ ਵਿਉਂ ਹੀ ਮਰ ਜਾਵੇ ਨਾ, ਉਹ ਬੰਦੇ ਗੁਲਾਮ ਹੀ ਹੁੰਦੇ ਆ। ਤੇ ਜਿਹੜੇ ਬੰਦੇ ਵਿਉਂ ਨਾਲ ਜ਼ਿੰਦਗੀ ਜੀਣ, ਉਹ ਜੀਂਦੇ ਤੇ ਘੱਟ ਹੀ ਹੁੰਦੇ ਆ। ਉਹ ਪੁਰਾਣੇ ਬਜ਼ੁਰਗਾਂ ਦਾ ਇੱਕ ਅਖਾਣ ਐਵੇਂ ਥੋੜਾ ਬਣਿਆ, ਚਾਰ ਪੈਰ ਘੱਟ ਤੁਰਨਾ ਪਰ ਤੁਰਨਾ ਮਟਕ ਦੇ ਨਾਲ, ਚਾਰ ਦਿਨ ਘੱਟ ਜਿਉਣਾ ਪਰ ਜਿਉਣਾ ਅਣਖ ਦੇ ਨਾਲ। ਉਹ ਹਾਰੀ ਸਾਰੀ ਬੰਦੇ ਤੇ ਨਹੀਂ ਢੁਕਦੀ ਗੱਲ। ਆ ਬਜ਼ੁਰਗ ਬੈਠੇ ਆ, ਹੁਣ ਗੱਲ ਜਿਹੜੀ ਮੈਂ ਕਰਨ ਲੱਗਾ ਥੋੜੀ ਕੌੜੀ, ਇਹਨੂੰ ਝੱਲਣ ਦਾ ਯਤਨ ਕਰਿਓ। ਦੁਨੀਆ ਦੇ ਉੱਤੇ ਹਰ ਬੰਦਾ ਧੰਦਾ ਕਰਦਾ, ਕਿਸਾਨੀ ਵੀ ਧੰਦਾ, ਪਰ ਕਿਸਾਨੀ ਇਕੱਲੀ ਧੰਦਾ ਨਹੀਂ ਹੈਗੀ, ਕਿਸਾਨੀ ਸੇਵਾ ਵੀ ਹੈਗੀ। ਐਵੇਂ ਥੋੜਾ ਕਿਸਾਨ ਨੂੰ ਰੱਬ ਦਾ ਰੂਪ ਕਹਿੰਦੇ ਲੋਕੀ। ਡਾਕਟਰੀ ਧੰਦਾ ਵੀ ਹੈਗੀ ਆ, ਕਿਉਂਕਿ ਉਹਨੇ ਪੜ੍ਹਾਈ ਕੀਤੀ, ਉਹਨੇ ਬੱਚੇ ਪਾਲਣੇ, ਪਰ ਡਾਕਟਰ ਨੂੰ ਰੱਬ ਦਾ ਰੂਪ ਵੀ ਤੇ ਕਹਿੰਦੇ ਨਾ ਲੋਕੀ। ਇਸੇ ਤਰ੍ਹਾਂ ਕਿਸੇ ਵਕਤ ਰਾਜਨੀਤੀ ਸੇਵਾ ਹੁੰਦੀ ਸੀ। ਆ ਬਜ਼ੁਰਗਾਂ ਨੂੰ ਪੁੱਛੋ, ਲੋਕੀ ਕਹਿੰਦੇ ਹੁੰਦੇ ਸੇਵਾ ਵਾ ਰਾਜਨੀਤੀ, ਸਭ ਤੋਂ ਵੱਡੀ ਸੇਵਾ ਰਾਜਨੀਤੀ ਆ। ਪਰ ਅੱਜ ਰਾਜਨੀਤੀ ਸੇਵਾ ਨਹੀਂ ਰਹਿ ਗਈ, ਅੱਜ ਰਾਜਨੀਤੀ ਧੰਦਾ ਬਣ ਗਈ ਆ, ਧੰਦਾ। ਤੇ ਜਦੋਂ ਧੰਦਾ ਬਣ ਜਾਵੇ ਨਾ, ਫਿਰ ਧੰਦੇ ਵਾਲਾ ਬੰਦਾ ਤੇ ਮੁਨਾਫਾ ਹੀ ਲੱਭਦਾ ਹੁੰਦਾ, ਉਹਨੂੰ ਫਿਰ ਘਾਟੇ ਵਾਧੇ ਦੀ ਲੋੜ ਨਹੀਂ ਹੁੰਦੀ। ਉਹ ਸੋਚਦਾ ਮੇਰਾ ਫਾਇਦਾ ਕਿੱਥੋਂ ਹੁੰਦਾ ਵਾ। ਅੱਜ ਦੀ ਰਾਜਨੀਤੀ ਧੰਦਾ ਲੱਭਦੀ ਆ, ਉਹਨਾਂ ਨੂੰ ਇਹ ਹੁੰਦਾ ਕਿ ਸਾਲ ਪੰਜ ਮਿਲੇ ਆ, ਮੁੜ ਕੇ ਪਤਾ ਨਹੀਂ ਟਾਈਮ ਆਉਣਾ ਕਿ ਨਹੀਂ ਆਉਣਾ, ਰੱਜ ਕੇ ਡਾਂਗ ਫਿਰ ਉਹ ਜੋ ਇਕੱਠਾ ਕੀਤਾ ਜਾਂਦਾ ਕਰ ਲੋ। ਜਿੰਨੇ ਮਾਵਾਂ ਦੇ ਪੁੱਤ ਚਿੱਟਾ ਪੀ ਕੇ ਮਰ ਜਾਣ ਮਰ ਜਾਣ, ਸਾਨੂੰ ਉਹਦੇ ਨਾਲ ਕੀ ਲੱਗੇ। ਰੁਲ ਜਾਣ ਗੁਰੂ ਗ੍ਰੰਥ ਸਾਹਿਬ ਦੇ ਅੰਗ ਨਾਲੀਆਂ ਰੂੜੀਆਂ ਦੇ ਉੱਤੇ, ਸਾਨੂੰ ਉਹਦੇ ਨਾਲ ਕੀ ਲੱਗੇ। ਸਾਡੇ ਕੋਲ ਮੌਕਾ ਆਇਆ ਹੈ, ਪੰਜ ਸਾਲ ਆਪਣੀ ਰਾਜਨੀਤੀ ਚਮਕਾਓ, ਇੰਨੇ ਕੁ ਇਕੱਠੇ ਕਰ ਲੋ ਕਿ ਕਈ ਪੀੜ੍ਹੀਆਂ ਬਹਿ ਕੇ ਖਾਈਏ, ਕਿਉਂਕਿ ਰਾਜਨੀਤੀ ਧੰਦਾ ਬਣੀ ਪਈ ਆ।
ਜੇ ਰਾਜਨੀਤੀ ਧੰਦਾ ਨਾ ਹੁੰਦੀ ਤੇ ਗਰੀਬ ਘਰਾਂ ਦੇ ਲੋਕ ਵੀ ਇਸ ਕੰਮ ਦੇ ਵਿੱਚ ਅੱਗੇ ਨਿਕਲ ਸਕਦੇ ਸੀ, ਪਰ ਹੁਣ ਕੰਮ ਰਹਿ ਗਿਆ ਸਿਰਫ ਪੈਸੇ ਧੇਲੇ ਦਾ। ਤੇ ਜਿਹੜੇ ਬੰਦੇ ਨੇ ਹੁਣ ਪੈਸੇ ਵੀਹ ਪੰਜੀ ਲੱਖ ਰੁਪਈਆ ਲਾ ਦਿੱਤਾ, ਸਰਪੰਚੀ ਦੀਆਂ ਵੋਟਾਂ ਆ ਗਈਆਂ, ਉਹ ਲਾਊਗਾ ਕੀ ਤੁਹਾਡੇ ਤੇ? ਤੇ ਪਹਿਲਾਂ ਆਪਣੇ ਪੂਰੇ ਕਰੂਗਾ ਨਾ। ਉਹਦੇ ਪਹਿਲਾਂ ਆਪਣਾ ਸੋਚੋ ਵੀ ਮੈਂ ਕਰਜ਼ਾ ਚੁੱਕ ਚੁੱਕ ਜਿਹੜੇ ਪੁੱਤ ਲਾਏ ਉਹਦੇ ਪਹਿਲਾਂ ਪੂਰੇ ਕਰਾਂ, ਕਰਨੇ ਤੁਹਾਡੇ ਸਿਰ ਤੋਂ, ਮੁੜ ਕੇ ਜਿਹੜੀ ਵੇਖੀ ਜਾਊ ਵੇਖੀ ਜਾਊਗੀ, ਪਹਿਲਾਂ ਆਪਣੇ ਦਾ ਘਰ ਪੂਰਾ ਕਰੀਏ ਨਾ। ਰਾਜਨੀਤੀ ਬਣ ਗਈ ਆ ਧੰਦਾ, ਰਾਜਨੀਤੀ ਬਣ ਗਈ ਆ ਬਿਜ਼ਨਸਮੈਨ ਲੋਕਾਂ ਦਾ ਕੰਮ। ਲੀਡਰਾਂ ਦੇ ਵਿੱਚੋਂ ਪੰਜ ਦਾ ਹੀ ਲੀਡਰ ਇਹੋ ਜਿਹੇ ਆ ਜਿਹੜੇ ਜੇ ਜੱਦੀ ਸਰਦਾਰ ਆ, ਬਹੁਤੀ ਤੇ ਮੇਰੇ ਵਰਗੇ ਭੁੱਖ ਭੁੱਖ ਨੰਗ ਇਕੱਠੀ ਹੋਈ ਆ, ਜਿਨ੍ਹਾਂ ਦਾ ਕੱਲ ਟੁੱਟਾ ਸਾਈਕਲ ਹੁੰਦਾ ਸੀ, ਅੱਜ ਉਹ ਕਰੋੜ ਕਰੋੜ ਰੁਪਏ ਦੀਆਂ ਗੱਡੀਆਂ 'ਚ ਚੜੀ ਫਿਰਦੇ ਆ। ਉਹਨਾਂ ਕੀ ਕੀਤਾ? ਤੁਹਾਡੇ ਸਿਰ ਤੋਂ ਇਕੱਠੇ ਕੀਤੇ ਆ ਸਾਰੇ। ਵੇਖੋ ਪੰਜ ਸੱਤ ਹੀ ਬੰਦੇ ਜਿਹੜੇ ਜੱਦੀ ਸਰਦਾਰ ਹੋਣਗੇ, ਵੀ ਜਿਨ੍ਹਾਂ ਨੂੰ ਪਿਓ ਦਾਦਿਆਂ ਤੋਂ ਜਾਇਦਾਦ ਮਿਲੀ ਵੀ ਲੀਡਰੀ ਕਰ ਲਈ। ਹੁਣ ਬਹੁਤੇ ਤਾਂ ਮੇਰੇ ਵਰਗੇ ਆ ਵੀ ਜਿਨ੍ਹਾਂ ਕੋਲ ਹੈ ਕੱਖ ਨਹੀਂ ਸੀ, ਅੱਜ ਉਹਨਾਂ ਦੇ ਘਰਾਂ 'ਚ ਜਾ ਕੇ ਵੇਖੋ ਚਮ ਚਮਾਉਂਦੀਆਂ ਗੱਡੀਆਂ, ਚਮ ਚਮਾਉਂਦੇ ਘਰ, ਇੰਨਾ ਪੈਸਾ ਧੇਲਾ ਕੋਈ ਆਰਾ ਪਾਰ ਨਹੀਂ। ਕਿੱਥੋਂ ਆਇਆ? ਤੁਹਾਡੀ ਹਾਲਤ ਉੱਥੇ ਹੀ ਆ, ਤੁਸੀਂ ਫਾਹ ਲੈ ਲੈ ਕੇ ਮਰ ਜਾਣਾ ਵੀ ਸਾਡੀਆਂ ਕਿਸ਼ਤਾਂ ਨਹੀਂ ਲੱਥਣ ਡਈਆਂ, ਸਾਡੀਆਂ ਲਿਮਟਾਂ ਨਹੀਂ ਪੂਰੀਆਂ ਹੁੰਦੀਆਂ। ਅਗਲੇ ਵਾਧੇ ਗਏ, ਵਾਧੇ ਗਏ, ਵਾਧੇ ਗਏ, ਕਿਉਂਕਿ ਇਹ ਧੰਦਾ ਬਣ ਗਈ ਆ। ਰਾਜਨੀਤੀ ਕੀਤੀ ਆ ਮਹਾਰਾਜਾ ਰਣਜੀਤ ਸਿੰਘ ਨੇ। ਹੁਣ ਸ਼ੇਰੇ ਪੰਜਾਬ ਨੇ ਰਾਜਨੀਤੀ ਕੀਤੀ ਆ, ਪਰ ਸ਼ੇਰੇ ਪੰਜਾਬ ਦੀ ਰਾਜਨੀਤੀ 'ਚ ਕੋਈ ਬੰਦਾ ਭੁੱਖਾ ਨਹੀਂ ਸੌਂਦਾ, ਕੋਈ ਬੰਦਾ ਭੁੱਖਾ ਨਹੀਂ ਸੌਂਦਾ। ਹਿੰਦੂ ਵੀ ਸੌਖਾ, ਮੁਸਲਮਾਨ ਵੀ ਸੌਖਾ, ਬੋਧੀ ਜੈਨੀ ਈਸਾਈ ਵੀ ਸੌਖਾ। ਸ਼ੇਰੇ ਪੰਜਾਬ ਨੇ ਗੁਰੂ ਰਾਮਦਾਸ ਦੇ ਦਰਬਾਰ ਅੰਦਰ ਇੱਕ ਤਰਲਾ ਲੈ ਕੇ ਆਖਿਆ, ਸੱਚੇ ਪਾਤਸ਼ਾਹ, ਜਿਹਦਾ ਪਿਓ ਵੱਡਾ ਹੋਵੇ ਨਾ, ਜਿਹਦਾ ਪਿਓ ਧੜੱਲੇਦਾਰ ਹੋਵੇ ਤੇ ਪੁੱਤ ਵੈਸੇ ਹੀ ਛਾਤੀ ਚੌੜੀ ਕਰ ਕਰਕੇ ਫਿਰਦਾ, ਮੇਰਾ ਤੇ ਪਿਓ ਹੀ ਗੁਰੂ ਰਾਮਦਾਸ ਪਾਤਸ਼ਾਹ ਵਾ। ਸੱਚੇ ਪਾਤਸ਼ਾਹ, ਹਾਰ ਦਾ ਮੂੰਹ ਨਹੀਂ ਵੇਖਣਾ, ਜਿੱਤ ਵੇਖਣੀ ਆ ਮੈਂ। ਲਓ ਜੀ, ਅਰਦਾਸ ਕੀਤੀ, darbarsahib ਚੋਂ ਮੱਥਾ ਟੇਕ ਕੇ ਸ਼੍ਰੀ ਅਕਾਲ ਤਖਤ ਸਾਹਿਬ ਆ ਗਿਆ ਪੰਜਾਬੀਆਂ ਦਾ ਬਾਦਸ਼ਾਹ। ਅਕਾਲ ਤਖਤ ਸਾਹਿਬ ਮੱਥਾ ਟੇਕਣ ਤੋਂ ਬਾਅਦ ਪੁੱਛਦਾ ਵੀ ਮੈਂ ਕੌਮ ਦੇ ਜਥੇਦਾਰ ਨੂੰ ਮਿਲਣ ਜਾਣਾ। ਕੌਮ ਦਾ ਜਥੇਦਾਰ ਕੌਣ ਆ? ਅਕਾਲੀ ਬਾਬਾ ਫੂਲਾ ਸਿੰਘ। ਕਹਿੰਦਾ ਮੈਂ ਮਿਲਣ ਜਾਣਾ ਜਥੇਦਾਰ ਸਾਹਿਬ ਨੂੰ, ਅਕਾਲੀ ਬਾਬਾ ਫੂਲਾ ਸਿੰਘ ਨੂੰ। ਕਿੱਥੇ ਮਿਲਣਗੇ? ਦੱਸਣ ਵਾਲੇ ਕਹਿੰਦੇ ਜੀ ਅਕਾਲੀ ਬਾਬਾ ਫੂਲਾ ਸਿੰਘ ਜਥੇਦਾਰ ਸਾਹਿਬ ਇਸ ਵਕਤ ਛਾਉਣੀ ਵਿੱਚ ਆ। ਛਾਉਣੀ ਕਿੱਥੇ ਨਿਹੰਗਾਂ ਦੀ? ਜਦੋਂ ਤੁਸੀਂ ਆ ਬਾਹਰ ਵੱਡੇ ਬਾਈਪਾਸ ਤੇ ਤੁਰੇ ਜਾਓਗੇ, ਗੋਲਡਨ ਗੇਟ ਤੋਂ ਅੰਮ੍ਰਿਤਸਰ ਐਂਟਰੀ ਕਰੋਗੇ, ਬੱਸ ਸਟੈਂਡ ਤੋਂ ਪਹਿਲਾਂ ਤੁਸੀਂ ਪੁਲ ਚੜ੍ਹਦੇ ਹੋ, ਜਿਹੜਾ ਪੁਲ ਸਿੱਧਾ darbarsahib ਦੀ ਪਾਰਕਿੰਗ 'ਚ ਤੁਹਾਨੂੰ ਲੈ ਜਾਂਦਾ ਹੈ। ਜਦੋਂ ਉਸ ਪੁਲ ਦੇ ਉੱਤੇ ਚੜੋਗੇ, ਚੜ੍ਹਦੇ ਸਾਰ ਤੁਹਾਨੂੰ ਸੱਜੇ ਹੱਥ ਇੱਕ ਗੁਰਦੁਆਰਾ ਦਿਸੇਗਾ ਜਿਹਦੇ ਦੋ ਵੱਡੇ ਨੀਲੇ ਨਿਸ਼ਾਨ ਸਾਹਿਬ ਨੇ, ਸਾਰੀ ਇਮਾਰਤ ਚਿੱਟੀ ਆ, ਗੁੰਬਦ ਨੀਲੇ ਰੰਗ ਦਾ। ਇਹਨੂੰ ਕਹਿੰਦੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ। ਇਹ ਨਿਹੰਗਾਂ ਦਾ ਹੈੱਡਕੁਆਟਰ ਆ, ਜਥੇਦਾਰ ਦਾ ਹੈੱਡਕੁਆਟਰ ਆ।
ਦੱਸਣ ਵਾਲੇ ਕਹਿੰਦੇ ਸ਼ੇਰੇ ਪੰਜਾਬ ਜਥੇਦਾਰ ਆਪਣੀ ਛਾਉਣੀ ਦੇ ਵਿੱਚ ਆ, ਤੇ ਸ਼ੇਰੇ ਪੰਜਾਬ ਕਹਿਣ ਲੱਗਾ ਹੁਣ ਮੈਂ ਜਥੇਦਾਰ ਨੂੰ ਵੀ ਮਿਲ ਆਵਾਂ। ਨਿਮਰਤਾ ਹੈ, ਪਿਆਰ ਦੀ ਹੱਦ ਹੈ, ਸਤਕਾਰ ਦੀ ਹੱਦ ਹੈ। ਸ਼ੇਰੇ ਪੰਜਾਬ ਨੇ ਆਪਣੇ ਪੈਰਾਂ ਤੋਂ ਜੋੜਾ ਲਾਹ ਦਿੱਤਾ, ਹੱਥ ਦੇ ਵਿੱਚ ਥਾਲ ਲਿਆ, ਥਾਲ ਵਿੱਚ ਥੋੜੇ ਜਿਹੇ ਫਲ ਰੱਖੇ, ਪ੍ਰਸ਼ਾਦ ਰੱਖਿਆ, ਮੋਹਰਾਂ ਰੱਖੀਆਂ, ਕੀਮਤੀ ਰੁਮਾਲੇ ਨਾਲ ਢੱਕ ਕੇ ਪੰਜਾਬੀਆਂ ਦਾ ਬਾਦਸ਼ਾਹ ਅਕਾਲੀ ਬਾਬਾ ਫੂਲਾ ਸਿੰਘ ਨੂੰ ਮਿਲਣ ਵਾਸਤੇ ਉਹਦੀ ਛਾਉਣੀ 'ਚ ਚਲਾ ਗਿਆ। ਅਗਲੇ ਬੰਨੇ ਕੌਮ ਦਾ ਜਥੇਦਾਰ ਢਾਕਾਂ ਤੇ ਹੱਥ ਰੱਖ ਕੇ ਖਲੋਤਾ ਸੀ। ਅਕਾਲੀ ਬਾਬਾ ਫੂਲਾ ਸਿੰਘ ਨੇ ਢਾਕਾਂ ਤੇ ਹੱਥ ਰੱਖੇ, ਸ਼ੇਰੇ ਪੰਜਾਬ ਦੇ ਹੱਥ ਜੁੜੇ ਤੇ ਸ਼ੇਰੇ ਪੰਜਾਬ ਨੇੜੇ ਆ ਕੇ ਕਹਿੰਦਾ, ਜਥੇਦਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਅਕਾਲੀ ਬਾਬਾ ਫੂਲਾ ਸਿੰਘ ਕੌਣ ਕਹਿਣ ਲੱਗੇ, ਸ਼ੇਰੇ ਪੰਜਾਬ ਅੱਜ ਸਾਡੀ ਯਾਦ ਕਿੱਦਾਂ ਆ ਗਈ? ਤੇ ਅਕਾਲੀ ਬਾਬਾ ਫੂਲਾ ਸਿੰਘ ਵੱਲ ਵੇਖ ਕੇ ਪੰਜਾਬੀਆਂ ਦਾ ਬਾਦਸ਼ਾਹ ਕਹਿੰਦਾ, ਤੇਰੇ ਘਰ ਨੂੰ ਛੱਡ ਕੇ ਮੈਂ ਜਾਵਾਂ ਕਿੱਥੇ?
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ। ਮੈਂ ਕਹਿੰਦੀ ਬਹੁਤ ਵਧੀਆ ਸੀ ਔਰ ਬੜੀਆਂ ਇੰਟਰਸਟਿੰਗ ਤੇ ਸੱਚੀਆਂ ਖਰੀਆਂ ਗੱਲਾਂ ਕਰਨ ਡਏ ਸੀ। ਅੱਜ ਕੱਲ੍ਹ ਅਗਰ ਸਮਾਜ ਦੇ ਵਿੱਚ ਕੋਈ ਫਿਤਨਾ ਫਸਾਦ ਫੈਲਿਆ ਨਾ, ਤੇ ਸਿਰਫ ਇੱਕ ਕੁਰਸੀ ਦੀ ਵਜ੍ਹਾ ਤੋਂ ਫੈਲਿਆ ਵਾ, ਕਿਉਂਕਿ ਹਰ ਇੱਕ ਨੂੰ ਹੈਗਾ ਕਿ ਇਹ ਕੁਰਸੀ ਮੈਂ ਹਾਸਲ ਕਰ ਲਾਂ, ਇਹ ਮੈਂ ਹਾਸਲ ਕਰ ਲਾਂ, ਇਹਦੇ 'ਤੇ ਬਹਿ ਜਾਂ। ਲੇਕਿਨ ਜਿਹੜੇ ਉਹਨੂੰ ਹਾਸਲ ਕਰ ਵੀ ਲੈਂਦੇ ਆ, ਲੇਕਿਨ ਉਹਦੇ 'ਤੇ ਬਹਿ ਕੇ ਨਾ ਕੋਈ ਕੰਮ ਨਹੀਂ ਸਹੀ ਕਰਦੇ, ਆਪਣੀ ਆਵਾਮ ਦੀ ਜਿਹੜੀ ਕਿ ਉਹਨਾਂ ਨੂੰ ਖਿਦਮਤ ਕਰਨੀ ਚਾਹੀਦੀ ਆ, ਉਹ ਨਹੀਂ ਕਰਦੇ। ਸਿਰਫ ਆਪਣੀਆਂ ਜੇਬਾਂ ਭਰਦੇ ਆ, ਮਾਲ ਸਮੇਟਦੇ ਆ ਅਤੇ ਸਾਈਡ 'ਤੇ ਹੋਈ ਜਾਂਦੇ ਆ। ਆਵਾਮ ਬੇਸ਼ੱਕ ਟੈਕਸਾਂ ਤੋਂ, ਬਿੱਲਾਂ ਤੋਂ ਰੋਂਦੀ ਫਿਰੇ, ਇਹਨਾਂ ਨੂੰ ਕੋਈ ਨਹੀਂ ਉਹਨਾਂ ਦੇ ਨਾਲ ਸਰੋਕਾਰ ਹੁੰਦਾ। ਇਹ ਇੱਕ ਗਲਤ ਤਰੀਕਾਕਾਰ ਹੈ, ਜਿੰਜ ਕਿ ਗੁਰੂ ਸਾਹਿਬਾਨ ਨੇ ਜਾਂ ਇਸਲਾਮ ਦੇ ਵਿੱਚ ਹੈ ਕਿ ਜਿਹੜਾ ਹੁੰਦਾ ਵੈ ਇਹ ਇਸ ਅਹੁਦੇ 'ਤੇ ਆਈ ਜਾਂਦਾ, ਉਹ ਤਾਂ ਆਵਾਮ ਦਾ ਨੌਕਰ ਹੁੰਦਾ ਵੈ ਔਰ ਉਹਨੂੰ ਤਾਂ ਆਵਾਮ ਦੀ ਖਿਦਮਤ ਕਰਨੀ ਚਾਹੀਦੀ ਹੈ। ਇੱਥੇ ਉਹਨਾਂ ਨੇ ਆਵਾਮ ਨੂੰ ਨੌਕਰ ਬਣਾਇਆ ਹੁੰਦਾ ਵੈ ਔਰ ਆਪਣੀਆਂ ਜੇਬਾਂ ਨੂੰ ਮੰਨ ਲਓ ਜੋ ਗੋਦਾਮ ਜੋ ਸਾਰਾ ਉਹ ਪਾ ਲੈਂਦੇ ਆ। ਔਰ ਆਹ ਜਿਹੜੇ ਢੰਗੀ ਬਾਬੇ ਆ, ਇਹ ਵੀ ਨਾ ਇਹਨਾਂ ਦੇ ਹੀ ਹੁੰਦੇ ਆ ਚੇਲੇ, ਜਿਹੜੇ ਕਿ ਉਹ ਵੀ ਮਾਲ ਆਵਾਮ ਕੋਲੋਂ ਹੜੱਪ ਕਰੀ ਜਾਂਦੇ ਆ ਅਤੇ ਇਹ ਵੀ ਕਰੀ ਜਾਂਦੇ ਆ। ਜਿਸ ਤਰ੍ਹਾਂ ਕਿ ਉਹ ਕਹਿਣ ਡਏ ਸੀ ਕਿ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ, ਉਹਨਾਂ ਦੇ ਖਾਲਸਾ ਦਾ ਉਹਨਾਂ ਨੇ ਨਾ ਉਹਨਾਂ ਦਾ ਦੌਰ ਸੀ, ਉਹਨਾਂ ਨੇ ਬਿਲਕੁਲ ਸਹੀ ਕੀਤਾ ਸੀ। ਉਹਨਾਂ ਦੇ ਦੌਰ ਦੇ ਵਿੱਚ ਨਾ ਜਿਹੜਾ ਗਰੀਬ ਹੈ ਨਾ, ਉਹ ਵੀ ਉੱਤੇ ਜਾਣ ਡਿਆ ਸੀ ਔਰ ਉਹਦੇ ਵਿੱਚ ਇੱਕ ਸਿੱਖ ਨੂੰ, ਮੁਸਲਮਾਨ ਨੂੰ, ਹਿੰਦੂ, ਜਿਹੜੇ ਈਸਾਈ, ਜਿਹੜੇ ਵੀ ਮਜ਼ਹਬ ਦਾ ਸੀ, ਉਹ ਸਾਰੇ ਜਿਹੜੇ ਹੈ ਨਾ ਉਹਨਾਂ ਨੂੰ ਇਕੁਅਲ ਰਾਈਟਸ ਹਾਸਲ ਸੀ। ਇਹ ਨਹੀਂ ਸੀ ਕਿ ਸਿਰਫ ਸਿੱਖਾਂ ਨੂੰ ਬਰਤਰੀ ਦਿੱਤੀ ਜਾਂਦੀ ਹੈ, ਦੂਸਰਿਆਂ ਨੂੰ ਥੱਲੇ ਰੱਖਿਆ ਜਾਂਦਾ। ਨਹੀਂ, ਉੱਥੇ ਸਭ ਨੂੰ ਇੱਕ ਨਾਲ ਲੈ ਕੇ ਚੱਲਿਆ ਜਾਂਦਾ ਸੀ। ਮੈਂ ਕਹਿੰਦੀ ਹਾਂ ਕਿ ਬੜੀ ਵਧੀਆ ਇਹਨਾਂ ਦੀ ਗੱਲ, ਇਹੋ ਜਿਹੀ ਗੱਲਾਂ 'ਤੇ ਨਾ ਸਾਨੂੰ ਬੋਲਣਾ ਚਾਹੀਦਾ ਵਾ, ਕਿਉਂਕਿ ਜਿਹੜੇ ਇਹ ਆਪਣੀਆਂ ਜੇਬਾਂ ਭਰਨ ਦੇ, ਸਾ ਗਰੀਬ ਦਾ ਪੇਟ ਕੱਟ ਕੱਟ ਕੇ ਆਪਣੀਆਂ ਜੇਬਾਂ ਭਰਨ ਡਏ ਆ, ਇੰਝ ਨਹੀਂ ਹੋਣਾ ਚਾਹੀਦਾ, ਕਿਉਂਕਿ ਗਰੀਬ ਜਿਹੜਾ ਵਾ ਉਹ ਤਾਂ ਅੱਗੇ ਵਿਚਾਰਾ ਹੁੰਦਾ ਗਰੀਬ, ਤੇ ਜਿਸਲੇ ਇਹ ਉਹਦਾ ਪੇਟ ਕੱਟ ਲੈਂਦੇ ਆ ਤੇ ਉਹ ਹੋਰ ਵਿਚਾਰਾ ਥੱਲੇ ਚੱਲ ਜਾਂਦਾ ਵਾ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਅਗਰ ਆਵਾਮ ਤੁਹਾਡੇ 'ਤੇ ਇਤਬਾਰ ਕਰਕੇ ਤੁਹਾਨੂੰ ਚੁਣਦੀ ਹੈ ਇਸ ਕੁਰਸੀ ਵਾਸਤੇ, ਤੇ ਤੁਹਾਨੂੰ ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ ਵਾ। ਮੈਨੂੰ ਤੇ ਬਹੁਤ ਵਧੀਆ ਇਹਨਾਂ ਦੀ ਵੀਡੀਓ ਲੱਗੀ ਕਿ ਇਹਨਾਂ ਨੇ ਇੱਕ ਇਹੋ ਜਿਹੀ ਗੱਲ ਕੀਤੀ। ਬਾਕੀ ਤੁਹਾਨੂੰ ਕਿਹੋ ਜਿਹੀ ਲੱਗੀ, ਤੁਸੀਂ ਵੀ ਕਮੈਂਟ ਕਰਕੇ ਨਾ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਕਿ ਤੁਹਾਨੂੰ ਇਸ ਬਾਰੇ 'ਚ ਤੁਸੀਂ ਕੀ ਰਾਏ ਰੱਖਦੇ ਹੋ, ਔਰ ਕਮੈਂਟ ਲਾਜ਼ਮੀ ਕਰਨਾ ਸਾਰੇ ਵੀਵਰਸ ਨੇ, ਦੇਖਣ ਵਾਲੇ ਨੇ, ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।